ਅਸੀਂ ਤੇ ਇਦਾਂ ਦੇ ਹੀ ਆ ਵਿੱਚ। ਉਹ ਕਹਿ ਕੂ ਕੇ ਸੈੱਟ ਜਾ ਕਰਕੇ ਬੰਦੇ ਨੂੰ, ਚਲੋ ਆਪਣਾ ਅੱਜ ਕੱਲ੍ਹ ਗੱਲਾਂ ਤੇ ਚੱਲਦੀਆਂ, ਬੀਬੀਆਂ ਮਗਰ ਲੱਗਦੇ, ਇਦਾਂ ਇਦਾਂ ਹੁੰਦਾ ਹੀ ਹੈ, ਅੱਜ ਕੱਲ੍ਹ ਮਜ਼ਾਕ ਹੀ ਬਣਿਆ ਪਿਆ। ਪਰ ਬੀਬੀ ਚਲਾਈ ਫਿਰਦੀ ਹੈ, ਉਹਦਾ ਬ੍ਰੇਨ ਕਈ ਵਾਰੀ ਉਹ ਗੱਲਾਂ ਸੋਚ ਜਾਂਦਾ ਜਿਹੜਾ ਬੰਦਾ ਨਹੀਂ ਸੋਚ ਸਕਦਾ। ਇਹ ਬਾਹਰੋਂ ਆਉਂਦਾ, ਐਂ ਕਰਤਾ ਐਂ ਕਰਤਾ, ਫਿਰ ਹੌਲੀ ਹੌਲੀ ਬਹਾ ਕੇ ਸਮਝਾਉਂਦੀ ਵੀ ਐਂ ਕਿਵੇਂ, ਆਹ ਵੀ ਤਾਂ ਸੋਚ ਲੈ, ਇੱਧਰ ਨੂੰ ਵੀ ਤਾਂ ਸੋਚ। ਫਿਰ ਦਿਮਾਗ ਕੰਮ ਕਰਦਾ ਵੀ ਹਾਂ ਗੱਲ ਤੇ ਆ ਵੀ ਸੱਚੀ ਹੈ। ਕਈ ਸਲਾਹ ਨਾਲ ਚੱਲਦੇ ਆ, ਇੱਕ ਤੇ ਇੱਕ ਗਿਆਰਾਂ ਹੋ ਜਾਂਦੇ ਆ। ਬੰਦੇ ਦਾ ਦਿਮਾਗ ਵੱਡਾ ਵੱਡਾ ਵੇਖਦਾ, ਬੀਬੀ ਦਾ ਦਿਮਾਗ ਡੀਟੇਲ ਨਾਲ ਵੇਖਦਾ। ਬੰਦੇ ਨੇ ਵੇਖਣਾ ਅੱਛਾ ਕੁੜਤਾ ਪਜਾਮਾ ਪਾਇਆ, ਬੀਬੀਆਂ ਨੇ ਬਰੀਕੀ ਨਾਲ ਬੀਬੀ ਦਾ ਦਿਮਾਗ ਕੰਮ ਕਰੇਗਾ। ਬੂਟੀ ਕਿਹੜੀ ਸੀ, ਗੋਟਾ ਕਿਹੜਾ ਸੀ, ਸੁੱਚ ਜੁੱਤੀ ਕਿੱਦਾਂ ਦੀ ਸੀ, ਉਹਨੇ ਚੁੰਨੀ ਦੇ ਉੱਤੇ ਲੇਸ ਕਿੱਦਾਂ ਦੀ ਲਾਈ ਸੀ। ਬੀਬੀਆਂ ਡੀਟੇਲ 'ਚ ਸੋਚਦੀਆਂ, ਬੰਦਾ ਮੋਟਾ ਮੋਟਾ ਸੋਚਦਾ ਹੁੰਦਾ, ਬੰਦਾ ਸਿੱਧਾ ਸੋਚਦਾ, ਬਾ ਵੱਡਾ ਵੱਡਾ ਦਿਸਦਾ ਇਹਨੂੰ, ਡੀਟੇਲ ਨਹੀਂ ਦਿਸਦੀ, ਨਿੱਕੀ ਨਿੱਕੀ ਚੀਜ਼ ਨਹੀਂ ਦਿਸਦੀ। ਤਾਂ ਹੀ ਬੀਬੀਆਂ ਕਹਿੰਦੇ ਸੂਈ ਨਾਲ ਘਰ ਬਣਾ ਦਿੰਦੀਆਂ, ਬੰਦਾ ਕਹੀ ਨਾਲ ਵੀ ਨਹੀਂ ਬਣਾ ਸਕਦਾ, ਉਹ ਸੂਈ ਨਾਲ ਵੀ ਬਣਾ ਦੇਣੀ ਹੈ। ਕਿਉਂਕਿ ਤਾਂ ਹੀ ਉਹ ਵੇਖਿਆ ਨਾ, ਜਦੋਂ ਸਬਜ਼ੀਆਂ ਬਣਾਉਣੀਆਂ ਡੀਟੇਲ ਦਾ ਕੰਮ ਹੈ, ਇੰਨਾ ਇੰਨਾ ਜੀਰਾ ਪਊ, ਇੰਨਾ ਆਹ ਪਊ, ਇੰਨਾ ਆਹ ਪਊ, ਫਿਰ ਕਿਵੇਂ ਡੱਬੀਆਂ ਨਿੱਕੀਆਂ ਨਿੱਕੀਆਂ ਸਾਂਭ ਕੇ ਰਸੋਈ ਦੇ ਵਿੱਚ, ਇਹਦੇ 'ਚ ਸੌਂਫ ਪਈ, ਇਹਦੇ 'ਚ ਲਾਚੀਆਂ ਪਈਆਂ, ਇਹਦੇ 'ਚ ਆਹ ਪਿਆ, ਇਹਦੇ ਇਹਦੇ ਇਹ ਡੀਟੇਲ ਵਿੱਚ ਬ੍ਰੇਨ ਬੀਬੀ ਦਾ ਕੰਮ ਕਰਦਾ। ਬੰਦੇ ਦਾ ਦਿਮਾਗ ਮੋਟਾ ਮੋਟਾ ਹੁੰਦਾ, ਸਿੱਧਾ ਸਿੱਧਾ ਵੀ ਮੈਂ ਤੈਨੂੰ ਆਹ ਲਿਆ ਕੇ ਦੇ ਦਿੱਤਾ, ਆਹ ਚੱਕ ਰਸੋਈ 'ਚ ਪਾ, ਲਿਫਾਫੇ 'ਚ ਪਾਤਾ, ਬਾਕੀ ਤੂੰ ਆਪੇ ਕਰ ਲੈ। ਆਪਾਂ ਬੰਦਾ ਸਿੱਧਾ ਸਿੱਧਾ ਸੋਚਦਾ, ਬੀਬੀ ਥੋੜੀ ਜਿਹੀ ਡੀਟੇਲ ਨਾਲ ਗੱਲਾਂ ਸੋਚਦੀ, ਹਰ ਗੱਲ ਦੀ ਬਰੀਕੀ 'ਚ ਜਾਂਦੀ ਹੈ, ਨਿੱਕੀ ਨਿੱਕੀ ਗੱਲ ਦੇ ਵਿੱਚ ਉਹਨੇ ਖੁੱਭਣਾ। ਤੇ ਇੱਥੇ ਵੱਖਰੇ ਵੱਖਰੇ ਦਿਮਾਗ ਨੇ, ਤੇ ਜੇ ਬੰਦਾ ਤੇ ਬੀਬੀ ਦਾ ਦੋਨਾਂ ਦਾ ਦਿਮਾਗ ਰਲ ਕੇ ਕੰਮ ਕਰੇ ਫਿਰ ਇੱਕ ਤੇ ਇੱਕ ਗਿਆਰਾਂ ਬਣ ਜਾਂਦਾ। ਜੇ ਦੋਵੇਂ ਸਲਾਹ ਨਾਲ ਚੱਲਣ, ਕੁਛ ਉਹਦੀਆਂ ਮੰਨੇ ਕੁਛ ਉਹਦੀਆਂ ਮੰਨੇ। ਪਰ ਅੱਜ ਕੱਲ੍ਹ ਅਸੀਂ ਮੰਨਣਾ ਨਹੀਂ ਚਾਹੁੰਦੇ, ਇੱਕ ਦੂਜੇ ਨੂੰ ਬਦਲਣਾ ਚਾਹੁੰਦੇ ਹਾਂ। ਇਹ ਮੇਰੇ ਮੁਤਾਬਕ ਬਦਲੇ, ਉਹ ਕਹਿੰਦੇ ਮੇਰੇ ਮੁਤਾਬਕ ਬਦਲੇ। ਬਦਲਣ ਦੇ ਚੱਕਰ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਤੇ ਅੱਜ ਕੱਲ੍ਹ ਤੇ ਹਾਲਾਤ ਸੱਚੀ, ਮੈਂ ਕੱਲ੍ਹ ਬੈਠਾ, ਮੈਂ ਕੱਲ੍ਹ ਪੰਦਰਾਂ ਬੰਦਿਆਂ ਨੂੰ ਮਿਲਿਆ ਜਿਨ੍ਹਾਂ ਨੇ ਮੈਨੂੰ ਦੱਸਿਆ ਮੇਰੇ ਘਰ ਵਾਲੀ ਦੀ ਪ੍ਰੋਬਲਮ ਚੱਲ ਰਹੀ, ਦੂਜਾ ਆਇਆ ਘਰ ਵਾਲੀ ਦੀ ਪ੍ਰੋਬਲਮ, ਤੀਜਾ ਆਇਆ ਘਰ ਵਾਲੀ ਦੀ ਪ੍ਰੋਬਲਮ, ਚੌਥਾ ਆਇਆ ਘਰ ਵਾਲੀ ਦੀ ਪ੍ਰੋਬਲਮ, ਪੰਜਵਾਂ ਆਇਆ ਘਰ ਵਾਲੀ ਦੀ ਪ੍ਰੋਬਲਮ, ਛੇਵਾਂ ਆਇਆ ਘਰ ਵਾਲੀ ਦੀ ਪ੍ਰੋਬਲਮ। ਦੋ ਬੰਦੇ ਜਿਹੜੇ ਮੇਰੇ ਨਾਲ ਖੜੇ ਸੀ ਕਹਿੰਦੇ ਵੀ ਆਹ ਰਹਿਣ ਹੀ ਨਾ ਦਈਏ, ਕਹਿੰਦਾ ਘਰ ਵਾਲੀਆਂ ਦੀਆਂ ਇੰਨੀਆਂ ਪ੍ਰੋਬਲਮਾਂ ਚੱਲ ਰਹੀਆਂ ਨੇ, ਇੰਨਾ ਕੁੱਤ ਕਲੇਸ਼ ਚੱਲ ਰਿਹਾ ਸਾਰੇ ਪਾਸੇ, ਜਿਹੜਾ ਆ ਰਿਹਾ ਮੇਰੇ ਘਰ ਵਾਲੀ ਛੱਡ ਕੇ ਚੱਲ ਗਈ, ਘਰ ਵਾਲੀ ਦੀ ਬਣਦੀ ਨਹੀਂ, ਮੇਰੀ ਮਾਂ ਨਾਲ ਨਹੀਂ ਬਣਦੀ, ਮੇਰੇ ਘਰ ਨਹੀਂ ਬਣਦੀ, ਐਂ ਚੱਲਿਆ। ਕੱਲ੍ਹ ਹੈਰਾਨ ਹੋ ਗਿਆ ਮੈਂ, ਲੰਮਾ ਟਾਈਮ ਇਦਾਂ ਹੀ ਚੱਲਿਆ।
ਬੀਬੀਆਂ ਵੀ ਨੇ, ਬੰਦੇ ਵੀ ਨੇ, ਮਤਲਬ ਘਰ ਵਾਲੀਆਂ ਦੇ ਕਸੂਰ ਨਹੀਂ ਆਪਾਂ ਕਹਿ ਸਕਦੇ, ਘਰ ਵਾਲੇ ਵੀ ਕਿਹੜਾ ਘੱਟ ਨੇ। ਫੋਨਾਂ ਤੇ ਲੱਗੇ ਰਹਿਣਾ ਸਾਰਾ ਦਿਨ, ਉਹਦੀ ਗੱਲ ਨਹੀਂ ਸੁਣਨੀ। ਬੰਦਾ ਦੁੱਖ ਸੁੱਖ ਦੁਖੀ ਹੁੰਦਾ ਨਾ ਜਦੋਂ ਬੰਦਾ ਚੁੱਪ ਕਰ ਜਾਂਦਾ, ਬੰਦਾ ਬੋਲਦਾ ਨਹੀਂ, ਬੰਦਾ ਆਪਣੇ ਆਪ ਨੂੰ ਰਿਲੈਕਸ ਕਰਦਾ ਚੁੱਪ ਕਰਕੇ, ਮਸਲਾ ਹੱਲ ਕਰਦਾ ਚੁੱਪ ਕਰਕੇ। ਬੀਬੀ ਜਿੱਦਣ ਪਰੇਸ਼ਾਨ ਹੁੰਦੀ, ਬੀਬੀ ਬੋਲਣ ਲੱਗ ਜਾਂਦੀ ਹੈ।